ਪਿਛਲੇ ਦਿਨੀ ਹੋਈ ਤੇਜ਼ ਬਾਰਿਸ਼ਾਂ ਤੋਂ ਬਾਅਦ ਘੱਗਰ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਘੱਗਰ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਸਰਦੂਲਗੜ੍ਹ ਸ਼ਹਿਰ ਵਾਸੀ, ਇਲਾਕਾ ਵਾਸੀ ਅਤੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਦੇ ਮਨਾਂ ਵਿੱਚ ਘੱਗਰ ਦਾ ਡਰ ਸਤਾਉਣ ਲੱਗਿਆ ਹੈ। ਵਧਦੇ ਹੋਏ ਪਾਣੀ ਨੂੰ ਦੇਖਦੇ ਹੋਏ ਇਲਾਕਾ ਵਾਸੀ, ਕੌਂਸਲਰ, ਪ੍ਰਧਾਨ, ਨੌਜਵਾਨ ਬੰਨੇ ਤੇ ਪਹੁੰਚ ਕੇ ਬੰਨੇ ਦੀ ਹਾਲਤ ਸੁਧਾਰਨ ਵਿੱਚ ਲੱਗੇ ਹੋਏ ਹਨ। ਅੱਜ ਇਸ ਦੌਰਾਨ ਘੱਗਰ ਬੰਨ੍ਹ ਤੇ ਇਕੱਠੇ ਹੋਏ ਸ਼ਹਿਰ ਵਾਸੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ। ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਸਾਰੇ ਮੇਰੇ ਵੀਰਾਂ ਨੂੰ ਸਤਿ ਸਤਿ ਸ਼੍ਰੀ ਅਕਾਲ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਪਿੰਡ ਦਾ ਹਰ ਇੱਕ ਬੰਦੇ ਨੂੰ ਇਹੀ ਇਤਲਾਹ ਦਿੱਤੀ ਜਾਂਦੀ ਹੈ ਵੀ ਉਹ ਬੰਨ੍ਹ ਤੇ ਆ ਕੇ ਦੇਖੇ ਤੇ ਆਪਦਾ ਕੋਈ ਟਰੈਕਟਰ ਹੈ, ਟਰਾਲੀ ਹੈ, ਉਹ ਦਵੇ ਸਾਨੂੰ, ਜੇਸੀਬੀ ਉਹ ਦਵੇ, ਸੋ ਫੇਰ ਹੀ ਇਹ ਬੰਨ੍ਹ ਨੂੰ ਅਸੀਂ ਰੋਕ ਸਕਦੇ ਹਾਂ। ਸਾਡੀ ਐਸਡੀਐਮ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ, ਜੇ ਕੋਈ ਖਰਚਾ ਆਇਆ ਮਹਿਕਮੇ ਤੋਂ ਵੀ ਲਵਾਂਗੇ ਤੇ ਹੋ ਸਕਦਾ ਸਾਨੂੰ ਪਿੰਡ ਦੇ ਵਿੱਚੋਂ ਵੀ ਇਕੱਠਾ ਕਰਨਾ ਪਵੇ। ਇਹੀ ਹੈ, ਜਿਵੇਂ ਕਿ ਬੱਬਰੀਆਂ ਨੇ ਦੱਸਿਆ, ਪਾਣੀ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਇਹ ਵੱਧ ਘਟਦਾ ਹੈ ਤੇ ਬੰਨ੍ਹ ਦੀ ਤਾਂ ਆਪਾਂ ਨੂੰ ਮਜ਼ਬੂਤੀ ਰੱਖਣੀ ਪਊਗੀ। ਪਿਛਲੇ ਤੇਈ ਦੇ ਮੁਤਾਬਕ ਆਪਾਂ ਐਤਕੀ ਧੋਖਾ ਨਹੀਂ ਖਾਵਾਂਗੇ। ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਇਹਦੀ ਨਿਗਾਹ ਰੱਖਣ ਬੰਨ੍ਹ ਦੀ। ਧੰਨਵਾਦ।
ਜੀ, ਪਹਿਲਾਂ ਤਾਂ ਇੱਥੇ ਆਉਣ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਆਂ ਤੇ ਸਾਰੇ ਜਿਹੜੇ ਮੇਰੇ ਭਰਾ ਨਾਲ ਖੜੇ ਐ, ਇਹ ਹਮੇਸ਼ਾ ਪਹਿਲਾਂ ਵੀ ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜਦੇ ਤੇ ਇਸ ਵਾਰ ਵੀ ਖੜੇ ਐ, ਇਹਨਾਂ ਦਾ ਧੰਨਵਾਦ ਕਰਦੇ ਆਂ। ਤੇ ਜਿਹੜੀ ਮੈਂ ਸਾਰਿਆਂ ਤੋਂ ਪਹਿਲਾਂ ਇੱਕ ਗੱਲ ਕਹਿਣੀ ਚਾਹਣਾ ਜੀ, ਦੇਖੋ ਘੱਗਰ ਦਾ ਜੋ ਪਾਣੀ ਦਾ ਵਹਾਅ ਹੈ ਤੇ ਕੱਲ ਦਾ ਪਾਣੀ ਉੱਪਰ ਆਇਆ, ਇਹ ਸੋਨੂੰ ਵੀ ਪਤਾ ਹੈ ਜੀ, ਤੇ ਹੋਰ ਵੀ ਹਜੇ ਵਧਣ ਦੇ ਚਾਂਸ ਹੈਗੇ ਆ। ਪਰ ਜਿਹੜੀ ਮੈਂ ਮੇਨ ਗੱਲ ਕਹਿਣੀ ਚਾਹਣਾ ਹੈ ਵੀ ਸਾਰੇ ਵੀਰ ਊਂ ਵੀ ਆਉਣ, ਜਿਹੜੇ ਕੋਈ YouTube ਚਲਾਉਂਦਾ ਜਾਂ ਕੋਈ ਚੈਨਲ ਆਪਣੀ ਲੱਖ ਬਣਾ ਕੇ ਵੀਡੀਓ ਪਾਉਣ, ਪਰ ਕਿਸੇ ਨੂੰ ਗੁੰਮਰਾਹ ਨਾ ਕਰਨ। ਜਿਹੜੀ ਸੱਚਾਈ ਹੈ ਉਹ ਬਿਲਕੁਲ ਸਪਸ਼ਟਤਾ ਚ ਆ ਕੇ ਦੱਸੀ ਜਾਵੇ ਵੀ ਆਹ ਹਾਲਾਤ ਨੇ। ਤੇ ਦੂਸਰੀ ਬੇਨਤੀ ਜੋ ਅਸੀਂ ਕਰਦੇ ਆਂ, ਆਪਾਂ ਅਸੀਂ ਆਪਦੇ ਪਹਿਲਾਂ ਮੇਨ ਜ਼ਿਮੀਂਦਾਰ ਭਰਾਵਾਂ ਨੂੰ ਕਰਦੇ ਆਂ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਜੇ ਪਿਛਲੀ ਵਾਰ ਵੀ ਬੰਨ੍ਹ ਟੁੱਟਿਆ ਤਾਂ ਫੂਸ ਮੰਡੀ ਤੋਂ ਉਹ ਪਾਈਪ ਦੀ ਨਾਕਾਮੀ ਕਰਕੇ ਟੁੱਟਿਆ। ਅੱਜ ਫੇਰ ਸਾਡੇ ਉਰੇ ਪਿੰਡ ਸਾਧੂ ਵਾਲੇ ਦੇ ਮੱਥੇ ਜਾ ਕੇ ਸਾਡੇ ਕਿਸੇ ਜ਼ਿਮੀਂਦਾਰ ਭਰਾ ਨੇ ਪਾਈਪ ਦੱਬੀ ਹੋਈ ਹੈ ਬੰਨੇ ਦੇ ਵਿੱਚ। ਸੁਬਾਹ ਜਦੋਂ ਨਾਲੀ ਦੇ ਵਿੱਚੋਂ ਘੱਗਰ ਚੋਂ ਪਾਣੀ ਖੇਤਾਂ 'ਚ ਪੈਣ ਲੱਗਿਆ ਤਾਂ ਇਹੀ ਨੌਜਵਾਨ ਵੀਰਾਂ ਨੂੰ ਪਤਾ ਲੱਗਿਆ, ਇਹ ਸਾਰੇ ਗਏ। ਜਦੋਂ ਅਸੀਂ ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਮੇਰਾ ਝੋਨਾ ਡੁੱਬੀ ਜਾਂਦਾ ਸੀ, ਮੈਂ ਤਾਂ ਪਾਣੀ ਕੱਢਦਾ। ਅਸੀਂ ਉਹਨੂੰ ਕਿਹਾ ਵੀ ਯਾਰ ਜਿਹੜੇ ਸਾਰੇ ਲੋਕ ਡੁੱਬਣਗੇ ਵੀ ਉਹਨਾਂ ਦਾ ਕੌਣ ਦੇਣਦਾਰ ਹੈ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਆਪਾਂ ਆਪਣੀਆਂ ਜਿਹੜੀਆਂ ਅਣਗਹਿਲੀਆਂ ਇਹਨਾਂ ਦੀ ਦੇਖ ਰੇਖ ਕਰੀਏ, ਕਵਰ ਕਰੀਏ। ਪਿੱਛੋਂ ਅਸੀਂ ਜੋ ਦੋਸ਼ ਹੈ ਸਰਕਾਰਾਂ ਨੂੰ ਦਿੰਨੇ ਆ ਜਾਂ ਪ੍ਰਸ਼ਾਸਨ ਨੂੰ ਦਿੰਨੇ ਆ, ਉਰੇ ਕਿਸੇ ਤੇ ਕੋਈ ਤਾਨੋ ਮਿਹਣੀ ਹੋਣ ਵਾਲਾ ਟਾਈਮ ਨਹੀਂ ਹੈ। ਇਸੇ ਤਰ੍ਹਾਂ ਅਸੀਂ ਤੁਹਾਨੂੰ ਇੱਕ ਵੀਡੀਓ ਵੀ ਦੇਵਾਂਗੇ, ਤੁਸੀਂ ਆਪਣੇ ਚੈਨਲ ਤੇ ਲਾਇਓ, ਲੋਕਾਂ ਨੂੰ ਵੀ ਪਤਾ ਲੱਗੇ। ਇੱਕ ਭੱਲਣਵਾੜੇ ਪਿੰਡ ਦੀ ਹੈ, ਉੱਥੇ ਵੀ ਹੁਣ ਸਾਡੇ ਨੌਜਵਾਨ ਵੀਰ ਗਏ, ਉਹਨਾਂ ਨੇ ਦੇਖਿਆ ਤਾਂ ਪਾਣੀ ਜੋ ਬਾਣ ਦਾ ਪਾਣੀ ਹੈ ਉਹਦਾ ਵੀ ਲੈਵਲ ਬਰਾਬਰ ਹੈ ਤੇ ਪਿੱਛੇ ਘੱਗਰ ਦਾ ਵੀ ਪਾਣੀ ਉਧਰ ਆਉਣ ਜਾ ਰਿਹਾ ਵੀ ਇਹ ਕੁਦਰਤ ਹੈ ਜੀ, ਇਹਦਾ ਕੀ ਪਤਾ ਇੱਕਦਮ ਕਿੰਨਾ ਵਧਣਾ, ਤੇ ਕੁਦਰਤ ਕਦੇ ਬੰਦੇ ਨੂੰ ਸੰਭਲਣ ਦਾ ਸਮਾਂ ਨਹੀਂ ਦਿੰਦੀ ਹੁੰਦੀ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਆਪਾਂ ਅਣਗਹਿਲੀਆਂ ਆਪਣੀਆਂ ਤੋਂ ਬਚ ਕੇ, ਤੇ ਦੂਸਰੀ ਹਾਂ ਗੱਲ, ਜਿੱਥੇ ਕਿਤੇ ਵੀ ਸਾਨੂੰ ਬੰਨੇ 'ਚ ਕੋਈ ਕਮੀ ਲੱਗਦੀ ਹੈ ਜਾਂ ਘੱਗਰ ਤੇ ਕਿਸੇ ਮੁਲਾਜ਼ਮ ਦੀ ਕੋਈ ਦਿੱਕਤ ਆਉਂਦੀ ਹੈ, ਅਸੀਂ ਕਹਿੰਦੇ ਹਾਂ ਉਹ ਚੀਜ਼ ਵੀ ਨਾ ਲੁਕੋ, ਉਹ ਬਿਲਕੁਲ ਦੱਸੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਟਰੈਕਟਰ ਲੈ ਕੇ ਆਓ, ਆਪਾਂ ਚਲਾਈਏ, ਜੋ ਅਸੀਂ ਮਦਦ ਕਰ ਸਕਦੇ ਹਾਂ ਤੁਹਾਡੀ ਤੇਲ ਦੀ, ਜੇਸੀਬੀਆਂ ਦੀ, ਕਿਸੇ ਵੀ ਤਰ੍ਹਾਂ ਦੀ, ਅਸੀਂ ਪਹਿਲਾਂ ਵਾਂਗ ਫਿਰ ਤੁਹਾਡੇ ਪੱਖ 'ਚ ਖੜ੍ਹੇ ਹਾਂ, ਪਿੱਛੇ ਭੱਜਣ ਵਾਲਿਆਂ 'ਚੋਂ ਨਹੀਂ। ਅਸੀਂ ਸਾਡੇ ਐਮ ਐਲ ਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਗੁਰਪ੍ਰੀਤ ਸਿੰਘ ਬਣਾਵਾਲੀ ਦਾ, ਜਿਨ੍ਹਾਂ ਨੇ ਅੱਜ ਕਿਹਾ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊ, ਜਿੰਨਾ ਡੀਜ਼ਲ ਚਾਹੀਦਾ ਡੀਜ਼ਲ ਲਿਜਾਓ, ਪਰ ਬੰਨ੍ਹ ਦੀ ਸੇਫਟੀ ਕਰੋ। ਤੇ ਸਾਡਾ ਮਹਿਕਮਾ ਵੀ ਸਾਡੇ ਨਾਲ ਖੜ੍ਹਿਆ, ਡਰੇਨ ਮਹਿਕਮੇ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਨਹੀਂ ਨਹੀਂ, ਕੱਲ੍ਹ ਡਰੇਨ ਵਿਭਾਗ ਆਇਆ ਸੀ, ਉਹਨਾਂ ਨੇ ਵੀਹ ਪੱਚੀ ਟਰਾਲੀਆਂ ਸਿੱਟੀਆਂ ਨਾ ਜਿੱਥੇ ਟੋਏ ਸੀ ਬੰਨ੍ਹ ਦੇ ਉੱਤੇ। ਐਸਡੀਓ ਸਾਹਿਬ ਤੇ ਜੇਈ ਸੀ, ਚਾਰ ਜੇਈ ਆਏ ਸੀ। ਕੱਲ੍ਹ ਵੀ ਵਾਈਟ ਪਾਈ ਸੀ ਨਿੱਕੂ ਵੀਰ ਜੀ। ਨਹੀਂ, ਉਹ ਇੱਥੇ ਹੀ ਤੁਰੇ ਫਿਰਦੇ ਆ ਸਾਰੇ। ਐਸਡੀਓ ਸਾਹਿਬ ਨਾਲ ਹੁਣੇ ਹੀ ਗੱਲ ਹੋਈ ਹੈ। ਉਹ ਇਹ ਸਾਡੇ ਬੰਨ੍ਹ ਦੀ ਜਿਵੇਂ ਲੰਬਾਈ ਹੈ, ਇਹ ਦੋਨਾਂ ਪਾਸੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਸਰਦੁੱਲੇ ਵਾਲੇ ਵਾਲੇ ਪਾਸੇ ਵੀ ਤੇ ਸਰਦੂਲਗੜ੍ਹ ਵਾਲੇ ਪਾਸੇ।
ਹਾਂਜੀ, ਇੱਕ ਬੇਨਤੀ ਹੋਰ ਆ ਵੀ ਜਿਹੜੇ ਜ਼ਿਮੀਂਦਾਰ ਭਰਾਵਾਂ ਦੀ ਬੰਨੇ ਦੇ ਵਿੱਚ ਪਾਣੀ ਦੇਣ ਲਈ ਪਾਈਪ ਦੱਬੀ ਹੋਈ ਆ, ਕਿਰਪਾ ਕਰਕੇ ਉਹ ਪਾਈਪ ਵੀ ਦੱਸਣ, ਉਸ ਚੀਜ਼ ਨੂੰ ਲੁਕੋ ਨਾ ਰੱਖੋ, ਕਿਉਂਕਿ ਇਹਦਾ ਨੁਕਸਾਨ ਆਪਾਂ ਨੂੰ ਭੁਗਤਣਾ ਪੈਂਦਾ। ਉਸ ਤੋਂ ਬਾਅਦ ਜਿਹੜੇ ਵੀਰ ਦਾ ਕੋਈ ਬਾਹਣ ਖਾਲੀ ਆ, ਮਿੱਟੀ ਚਕਾਉਣ ਵਾਲੇ ਵੀਰ, ਉਹ ਵੀ ਸਾਡੇ ਨਾਲ ਸੰਪਰਕ ਕਰਨ, ਕਿਉਂਕਿ ਇੱਥੇ ਮਿੱਟੀ ਦੀ ਜ਼ਰੂਰਤ ਪੈਣੀ ਆ। ਤੇ ਆਪਣੇ ਨੇੜੇ ਦੇ ਜੋ ਰਕਬਾ ਗਾ, ਇਹਦੇ ਵਿੱਚ ਫਸਲ ਆ, ਜੋ ਜਿੱਥੇ ਵੀ ਮਿੱਟੀ ਦੀ ਸੁਵਿਧਾ ਹੈਗੀ ਆ, ਕਿਰਪਾ ਕਰਕੇ ਉਹ ਵੀ ਆਪਣੀ ਮਿੱਟੀ ਦੀ ਸਾਨੂੰ ਜਾਣਕਾਰੀ ਦੇਣ ਜੀ।
ਤੇ ਇਹੀ ਕਹਿਣਾ ਚਾਹਾਂਗੇ ਵੀ ਹੁਣ ਦੇਖੋ ਪੌਣੇ ਕੁ ਵੀਹ ਫੁੱਟ ਤੇ ਘੱਗਰ ਆ ਜਿਹੜਾ ਅੱਜ ਪਹੁੰਚ ਗਿਆ ਸਤਾਈ ਅੱਠ ਦੋ ਹਜ਼ਾਰ ਪੱਚੀ ਤੇ ਵੀ ਇਹ ਸਰਦੂਲਗੜ੍ਹ ਏਰੀਆ ਦਾ ਬਹੁਤ ਜ਼ਿਆਦਾ ਨੁਕਸਾਨ ਕਰਦਾ। ਪਿਛਲੇ ਸਾਲਾਂ ਦੇ ਵਿੱਚ ਵੀ ਕੀਤਾ, ਜਿਵੇਂ ਦੋ ਹਜ਼ਾਰ ਤੇਈ ਚ ਕੀਤਾ, ਦੋ ਹਜ਼ਾਰ ਦਸ ਚ ਕੀਤਾ, ਉਦੋਂ ਪਹਿਲਾਂ ਲਗਾਤਾਰ ਹੀ ਕਰਦਾ ਰਿਹਾਗਾ। ਵੀ ਬਾਅਦ ਚ ਕੁਝ ਨਹੀਂ ਬਣਦਾ, ਇਹਨੇ ਅਮੀਰ ਗਰੀਬ ਕੋਈ ਨਹੀਂ ਦੇਖਣੇ, ਇਹਨੇ ਘਰਾਂ ਦਾ ਫਸਲਾਂ ਦਾ ਬਹੁਤ ਜਾਨੀ ਮਾਲੀ ਨੁਕਸਾਨ ਕਰਦਾ ਹੈਗਾ। ਵੀ ਹੁਣ ਫਸਲਾਂ ਵੀ ਆਪਦੇ ਪੂਰੇ ਜੋਬਨ ਤੇ, ਜੇ ਹੁਣ ਇਹ ਮਾਰ ਕਰਦਾ ਆਪਾਂ ਕਿਸੇ ਪਾਸੇ ਦੇ ਨਹੀਂ ਰਹਿਣੇ। ਇਹ ਇੱਥੋਂ ਟੁੱਟਦਾ ਤੇ ਦੂਰ ਦਰਾਡੇ ਰਤੀਆ ਰੋਡ, ਸਰਸਾ ਰੋਡ ਤੱਕ ਪਹੁੰਚ ਜਾਂਦਾ। ਵੀ ਇਹ ਕਿਸੇ ਇੱਕ, ਇੱਕ ਘਰ ਨੂੰ ਨਹੀਂ ਵੇਖਦਾ, ਸਭ ਨੂੰ ਇੱਕ ਕਰ ਦਿੰਦਾ। ਵੀ ਹੁਣ ਆਪਾਂ ਸਾਰੇ ਰਲ ਕੇ, ਸਾਰੇ ਨਗਰ ਰਲ ਕੇ ਵੀ ਆਪਾਂ ਕਿਨਾਰੇ ਵਾਲੇ ਬੰਨ੍ਹ ਨੂੰ ਮਜ਼ਬੂਤ ਕਰੀਏ, ਇਹ ਤੇ ਮਿੱਟੀ ਪਾਈ, ਜਿੱਥੇ ਆਪਾਂ ਨੂੰ ਮਾੜਾ ਲੱਗਦਾ ਉੱਥੇ ਇਹਨੂੰ ਤਕੜਾ ਕਰੀਏ, ਕਰਾਹੇ ਕਰੂਹੇ ਮਾਰ ਕੇ ਇਹਦਾ ਵੀ ਮਿੱਟੀ ਦਾ ਪ੍ਰਬੰਧ ਇਹ ਤੇ ਪੂਰਾ ਪਾ ਦਈਏ, ਆਪਾਂ ਪੂਰਾ ਕਰ ਦਈਏ, ਕਿਉਂਕਿ ਕਿਤੋਂ ਕਿਤੋਂ ਇਹ ਕਮਜ਼ੋਰ ਆ, ਵਿੱਚ ਵਿੱਚ ਇੱਥੇ ਤੇੜਾਂ ਪੈਂਦੀਆਂ ਨੇ, ਵੀ ਬਾਅਦ ਚ ਫਿਰ ਕੁਝ ਨਹੀਂ ਬਣਦਾ। ਵੀ ਕਿਉਂ ਨਾ ਆਪਾਂ ਹੁਣੀ ਮੌਕਾ ਸਾਂਭ ਲਈਏ ਇਹ। ਤੇ ਬਾਕੀ ਸਾਰਾ ਨਗਰ ਨਾਲ ਆ, ਨੌਜਵਾਨ ਮੁੰਡੇ ਖੜੇ ਆ, ਸਾਰੇ ਲੱਗੇ ਪਏ ਆ, ਇਹ ਕੱਲ੍ਹ ਦੇ ਲੱਗੇ ਪਏ ਆ। ਜਿਹੜੇ ਕੋਈ ਪਹਾੜੀ ਕਿੱਕਰਾਂ ਵਗੈਰਾ ਸੀ ਦਰਖਤ ਉਹ ਵੀ ਵੱਢੇ ਆ, ਰਸਤਾ ਟਰੈਕਟਰਾਂ ਦਾ ਆਉਣ ਜਾਣ ਦਾ ਸੌਖਾ ਕਰਿਆ।
ਹਾਂਜੀ ਵੀਰ ਜੀ, ਅੱਜ ਤੁਸੀਂ ਵੀ ਆਪਣੇ ਸਾਥੀਆਂ ਸਮੇਤ ਘੱਗਰ ਦੇ ਕਿਨਾਰੇ ਖੜੇ ਹੋ ਔਰ ਜਿਹੜਾ ਇੱਥੇ ਬੰਨ੍ਹ ਦੇ ਉੱਪਰ ਮਿੱਟੀ ਪਾਉਣ ਦਾ ਜਾਂ ਜੋ ਵੀ ਜ਼ਰੂਰਤ ਹੈ ਉਸ ਦੇ ਕੰਮ ਵਿੱਚ ਲੱਗੇ ਹੋਏ ਹੋ, ਕੀ ਕਹਿਣਾ ਚਾਹੋਗੇ?
ਅਮਰੀਕਾ।
ਹਾਂਜੀ, ਅਸੀਂ ਸਾਰੇ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਕੋਈ ਅਫਵਾਹ ਨਹੀਂ, ਅਸੀਂ ਸੁਚੇਤ ਕਰ ਰਹੇ ਹਾਂ। ਸਾਰਿਆਂ ਨੇ ਕਹਾਣੀ ਸੁਣੀ ਹੋਊਗੀ, ਸ਼ੇਰ ਆ ਗਿਆ, ਸ਼ੇਰ ਆ ਗਿਆ। ਹੁਣ ਸ਼ੇਰ ਬਿਲਕੁਲ ਬੰਨ੍ਹ ਦੇ ਕੋਲ ਆ ਤੇ ਸਮਾਂ ਰਹਿੰਦੇ ਆਪਾਂ ਨੂੰ ਸੰਚੇਤ ਹੋ ਕੇ, ਇਕਜੁੱਟ ਹੋ ਕੇ, ਪਾਰਟੀ ਬਾਜ਼ੀਆਂ ਦੇ ਉੱਪਰ ਉੱਠ ਕੇ, ਜਿਸ ਤਰ੍ਹਾਂ ਹਰ ਵਾਰ ਪਿੰਡ ਕੰਮ ਕਰਦਾ ਗਾ, ਇਸ ਦੇ ਉੱਪਰ ਆਪਾਂ ਨੂੰ ਜ਼ੋਰ ਸ਼ੋਰ ਨਾਲ ਕੰਮ ਕਰਨਾ ਚਾਹੀਦਾ, ਕਿਉਂਕਿ ਹੁਣ ਮੌਸਮ ਦੇਖਾ ਜੇ ਉਮਸ ਵਾਲਾ ਮੌਸਮ ਆ, ਕਿਉਂਕਿ ਜੇ ਉੱਪਰੋਂ ਬਰਸਾਤ ਹੋਣ ਲੱਗ ਗਈ ਤਾਂ ਆਪਾਂ ਨੂੰ ਕੰਮਾਂ ਦੇ ਵਿੱਚ ਥੋੜੀ ਦਿੱਕਤ ਆਉਣੀ ਆ। ਹੁਣ ਸਮਾਂ ਰਹਿੰਦੇ ਆਪਾਂ ਸਾਰੇ ਨਾਲ ਦੂਸਰੇ ਪਿੰਡਾਂ ਨੂੰ, ਸਾਧੂ ਵਾਲਾ, ਕੌੜੀ ਵਾਲਾ, ਭੱਲਣ ਵਾਲਾ, ਇਹਨਾਂ ਨੂੰ ਲੈ ਕੇ ਜੀ ਇਕਜੁੱਟ ਹੋ ਕੇ ਬੰਨ੍ਹ ਦੇ ਉੱਪਰ ਪੂਰਜੋਰ ਨਾਲ ਕੰਮ ਕਰੀਏ। ਤੇ ਸਾਰੇ ਵੀਰਾਂ ਨੂੰ ਬੇਨਤੀ ਆ, ਜੋ ਬੰਨ੍ਹ ਦਾ ਆਉਣ ਜਾਣ ਦਾ ਤਰੀਕਾ ਗਾ, ਜੋ ਵੀਰ ਮੋਟਰਸਾਈਕਲ ਖੜੇ ਕਰਦੇ ਆ ਵੀ ਇਹ ਆਪਦਾ ਸਾਈਡ ਤੇ ਮੋਟਰਸਾਈਕਲ ਲਾਉਣ। ਜੋ ਬੰਦਾ ਖਾਲੀ ਆ ਰਿਹਾ ਹੈਗਾ, ਸਾਨੂੰ ਨੌਜਵਾਨਾਂ ਨੂੰ ਵਿੱਚੋਂ ਪਾਣੀ ਵਾਸਤੇ ਭੇਜਣਾ ਪੈਂਦਾ ਵੀ ਪਾਣੀ ਲਿਆਓ। ਜੋ ਵੀ ਬੰਦਾ ਆਉਂਦਾ ਤਕਰੀਬਨ ਪਾਣੀ ਦੀ, ਚਾਹ ਦੀ ਸੇਵਾ, ਕਿਉਂਕਿ ਅਸੀਂ ਗੁਰੂ ਘਰ ਕਹਿ ਰੱਖਿਆ ਹੈਗਾ ਜੀ, ਉੱਥੋਂ ਰਸਦ ਪਾਣੀ ਲਿਆ ਸਕਦਾਗਾ, ਤਾਂ ਜੋ ਸਾਨੂੰ ਕੰਮ ਕਰਨ ਵਾਲੇ ਜੋ ਵੀਰ ਆ ਸਾਡੇ ਨਾਲ, ਇਹਨਾਂ ਨੂੰ ਇੱਥੋਂ ਨਾ ਭੇਜਣਾ ਪਵੇ।